ਸਤਿ ਸ਼੍ਰੀ ਅਕਾਲ ਜੀ, ਦੋਆਬਾ ਮੀਡੀਆ ਹਾਊਸ ਤੇ ਤੁਹਾਡਾ ਸਵਾਗਤ ਹੈ। ਮੈਂ ਜਸਦੇਵ ਸਿੰਘ ਝੰਡ ਔਰ ਅਸੀਂ ਪਹੁੰਚ ਚੁੱਕੇ ਹਾਂ ਸੁਲਤਾਨਪੁਰ ਲੋਧੀ ਦੇ ਅਧੀਨ ਆਉਂਦੇ ਪਿੰਡ ਸੈਦਪੁਰ ਵਿਖੇ, ਜਿੱਥੇ ਕਿ ਲਾਲਜੀਤ ਸਿੰਘ ਜੀ ਭੁੱਲਰ ਹਲਕਾ ਖਡੂਰ ਸਾਹਿਬ ਤੋਂ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਸੋ ਉਹਨਾਂ ਦੇ ਸਪੋਰਟ ਦੇ ਵਿੱਚ ਸੱਜਣ ਸਿੰਘ ਚੀਮਾ ਜੀ ਔਰ ਦਿਲਪ੍ਰੀਤ ਸਿੰਘ ਜੀ ਟੋਡਰਵਾਲ ਡੋਰ ਟੂ ਡੋਰ ਪ੍ਰਚਾਰ ਕਰ ਰਹੇ ਨੇ। ਸੋ ਅੱਜ ਸੈਦਪੁਰ ਵਿੱਚ ਸੱਜਣ ਸਿੰਘ ਚੀਮਾ ਜੀ ਔਰ ਦਿਲਪ੍ਰੀਤ ਸਿੰਘ ਜੀ ਟੋਡਰਵਾਲ ਔਰ ਉਹਨਾਂ ਦੇ ਸਪੋਰਟਰ ਜਿਹੜੇ ਨੇ, ਉਹ ਸੈਦਪੁਰ ਵਿਖੇ ਪਹੁੰਚ ਚੁੱਕੇ ਨੇ। ਸੋ ਆਪਾਂ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਜਿਹੜੇ ਇਹਨਾਂ ਦੇ ਸਪੋਰਟਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ। ਸੋ ਬਿਲਕੁਲ ਸੈਦਪੁਰ ਵਿੱਚ ਜਿਹੜੇ ਵਸਨੀਕ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਸਰ ਤੁਹਾਡਾ?
ਮੇਰਾ ਨਾਮ ਚਰਨਜੀਤ ਜੀ।
ਚਰਨਜੀਤ ਜੀ, ਪੰਜਾਬ ਸਰਕਾਰ ਵੱਲੋਂ ਜਿਹੜੀਆਂ ਸਹੂਲਤਾਂ ਮਿਲ ਰਹੀਆਂ, ਪ੍ਰੋਪਰ ਤੁਹਾਨੂੰ ਮਿਲ ਰਹੀਆਂ ਜੀ?
ਮੈਂ ਕਿਹਾ ਬਹੁਤ ਵਧੀਆ ਮਿਲ ਰਹੀ ਹੈ ਜੀ, ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਔਰ ਜਿਹੜੇ ਜ਼ੀਰੋ ਬਿੱਲ ਆ ਰਹੇ ਨੇ ਪਿੰਡਾਂ ਦੇ ਵਿੱਚ, ਕਾਫੀ ਜਿਹੜੇ ਲੋਕਾਂ ਦੇ ਜ਼ੀਰੋ ਬਿੱਲ ਆ ਰਹੇ ਨੇ, ਇਹ ਬਿਲਕੁਲ ਸੱਚੀ ਗੱਲ ਆ? ਤੁਹਾਡਾ ਅੱਜ ਬਿੱਲ ਕਿੰਨਾ ਕੁ ਆ ਰਿਹਾ?
ਮੈਂ ਕਿਹਾ ਮਹਾਰਾਜ, 6 0 0 0 0 ਦਾ 6-7 ਮਹੀਨੇ ਹੋ ਗਏ ਆ। ਕੋਈ ਪ੍ਰੋਬਲਮ ਨਹੀਂ ਹੈ।
ਜੀ, ਔਰ ਜੇਕਰ ਨਰੇਗਾ ਦੀ ਕਿਹਾ ਜਾਵੇ ਔਰ ਨਰੇਗਾ ਪ੍ਰੋਪਰ ਕੰਮ ਮਿਲ ਰਿਹਾ ਤੁਹਾਨੂੰ?
ਹਾਂ, ਪ੍ਰੋਪਰ ਕੰਮ ਬਹੁਤ ਵਧੀਆ, ਬਹੁਤ ਵਧੀਆ ਜੀ।
ਔਰ ਇੱਕ ਆਟਾ ਦਾਲ ਸਕੀਮ ਜਿਹੜੀ ਆ, ਜਿਹੜੀ ਕਣਕ ਮਿਲਦੀ ਹੈ ਪਿੰਡਾਂ ਦੇ ਵਿੱਚ, ਉਹ ਵੀ ਪ੍ਰੋਪਰ ਤੌਰ ਤੇ ਮਿਲ ਰਹੀ ਤੁਹਾਨੂੰ?
ਮੈਨੂੰ ਪ੍ਰੋਪਰ ਤੌਰ ਤੇ ਮਿਲੀ ਆ ਜੀ, ਆਟਾ ਮਿਲਿਆ, ਦਾਲ ਮਿਲੀ, ਸਭ ਕੁਝ ਮਿਲਦਾ ਜੀ।
ਔਰ ਪੰਜਾਬ ਸਰਕਾਰ ਦੀ ਜਿਹੜੀਆਂ ਕਾਰਜ ਆ ਜਿਹੜਾ, ਇਹਨਾਂ ਤੋਂ ਖੁਸ਼ ਹੋ ਤੁਸੀਂ?
ਮੈਂ ਬਹੁਤ ਖੁਸ਼ ਹਾਂ ਜੀ, ਮੈਂ ਤੇ ਇਹਨਾਂ ਨੂੰ ਬਹੁਤ welcome ਕਰਦਾ, ਧੰਨਵਾਦ ਮਾਨ ਸਾਹਿਬ ਦਾ, ਬਹੁਤ ਬਹੁਤ ਜ਼ਿਆਦਾ ਧੰਨਵਾਦ।
ਔਰ ਸਰਕਾਰ ਦੀਆਂ ਜਿਹੜੀਆਂ ਸਹੂਲਤਾਂ, ਜਿਹੜੀਆਂ ਪੰਜਾਬ ਸਰਕਾਰ ਹੈ, ਜਿਹੜੀ ਭਗਵੰਤ ਮਾਨ ਸਰਕਾਰ ਹੈ, ਜਿਹੜੀਆਂ ਸਹੂਲਤਾਂ ਤੁਹਾਨੂੰ ਪ੍ਰੋਪਰ ਮਿਲ ਰਹੀਆਂ ਜੀ?
ਮਿਲਦੀਆਂ ਵਾ।
ਔਰ ਇੱਕ ਜਿਹੜਾ ਜ਼ੀਰੋ ਬਿੱਲ ਆ ਰਿਹਾ ਅੱਜ ਕੱਲ੍ਹ ਪਿੰਡਾਂ ਵਿੱਚ, ਕਾਫੀ ਲੋਕਾਂ ਦਾ ਜ਼ੀਰੋ ਬਿੱਲ ਆ ਰਿਹਾ, ਤੁਹਾਡਾ ਕਿੰਨਾ ਕੁ ਬਿੱਲ ਆਉਂਦਾ ਜੀ?
ਸਾਡਾ ਜ਼ੀਰੋ ਹੀ ਆਉਂਦਾ।
ਜ਼ੀਰੋ ਆ ਰਿਹਾ। ਔਰ ਕਣਕ ਜੀ?
ਗੱਲ ਜੀ, ਸਤਿ ਸ਼੍ਰੀ ਅਕਾਲ।
ਕੀ ਨਾਮ ਸਰ ਤੁਹਾਡਾ?
ਮੇਰਾ ਨਾਮ ਲਾਲ ਸਿੰਘ ਹੈ ਜੀ।
ਇਸੇ ਪਿੰਡ ਤੋਂ, ਸੈਦਪੁਰ ਤੋਂ?
ਬਿਲਕੁਲ ਜੀ, ਸੈਦਪੁਰ ਤੋਂ ਜੀ।
ਔਰ ਬਿਲਕੁਲ ਜਿਹੜੀਆਂ ਪੰਜਾਬ ਸਰਕਾਰ ਵੱਲੋਂ, ਭਗਵੰਤ ਮਾਨ ਸਰਕਾਰ ਵੱਲੋਂ ਸਹੂਲਤਾਂ ਜਿਹੜੀਆਂ ਨੇ ਪਿੰਡਾਂ ਵਿੱਚ ਮਿਲਦੀਆਂ ਨੇ, ਇਹ ਬਿਲਕੁਲ ਸੱਚੀ ਗੱਲ ਮਿਲ ਰਹੀਆਂ ਕਿ ਜਾਂ ਵੈਸੇ ਹੀ ਗਰਾਊਂਡ ਲੈਵਲ ਤੇ ਅਸੀਂ ਚੈੱਕ ਕਰ ਰਹੇ ਹਾਂ ਕਿ ਸਹੂਲਤਾਂ ਵਾਕਈ ਮਿਲ ਰਹੀਆਂ ਪਿੰਡਾਂ ਦੇ ਵਿੱਚ?
ਬਿਲਕੁਲ ਜੀ, 100% ਮਿਲ ਰਹੀਆਂ ਜੀ। ਕਣਕ, ਆਟਾ, ਦਾਲਾਂ, ਜੋ ਕੁਛ ਸਭ ਕੁਝ ਮਿਲ ਰਿਹਾ ਵਾ ਜੀ। ਬਿਲਕੁਲ ਜੋ ਭਗਵੰਤ ਮਾਨ ਜੀ ਕਹਿ ਰਹੇ ਨੇ, ਉਹ ਸਭ ਕੁਝ ਹੋ ਰਿਹਾ ਵਾ ਜੀ। ਹਾਂਜੀ।
ਔਰ ਇੱਕ ਪਿੰਡਾਂ ਦੇ ਵਿੱਚ ਜ਼ੀਰੋ ਬਿੱਲ ਕਹਿੰਦੇ ਆਉਂਦੇ ਨੇ, ਇਹ ਬਿਲਕੁਲ ਸੱਚੀ ਗੱਲ ਹੈ?
ਹਾਂਜੀ, ਬਿਲਕੁਲ ਜੀ, ਮੇਰੇ ਹਿਸਾਬ ਨਾਲ ਸਾਲ ਹੋ ਗਿਆ, ਮੈਂ ਬਿਲਕੁਲ ਗਵਾਹ ਵਾਂ ਜੀ, ਸਾਲ ਤੋਂ।
ਤੁਹਾਡਾ ਬਿੱਲ ਵੀ ਜ਼ੀਰੋ ਆ ਰਿਹਾ?
ਬਿਲਕੁਲ ਜ਼ੀਰੋ ਆ ਰਿਹਾ ਜੀ, ਬਿਲਕੁਲ ਜ਼ੀਰੋ ਆ ਰਿਹਾ।
ਔਰ ਸਰਕਾਰ ਜਿਹੜੀ ਮੌਜੂਦਾ ਸਰਕਾਰ ਆ, ਖੁਸ਼ ਹੋਏ ਤੋਂ?
ਹਾਂਜੀ, ਬਿਲਕੁਲ ਖੁਸ਼ ਹਾਂ ਜੀ, ਤੇ ਅਸੀਂ ਠੋਕ ਕੇ ਨਾਲ ਖੜੇ ਵੀ ਹਾਂ ਜੀ।
ਔਰ ਜੇਕਰ ਗੱਲ ਕਰੀਏ ਵੋਟ ਦੀ, ਤੇ ਵੋਟ ਇਸ ਵਾਰ ਕਿਹਨੂੰ ਦੇਣ ਜਾ ਰਹੇ ਹੋ ਜੀ?
ਬਿਲਕੁਲ ਜੀ, ਲਾਲ ਸਿੰਘ ਜੀ ਭੁੱਲਰ ਜੀ ਨੂੰ, ਆਮ ਆਦਮੀ ਪਾਰਟੀ ਨੂੰ ਜੀ।
ਆਪ ਸਰਕਾਰ ਤੋਂ ਖੁਸ਼ ਹੋ ਤੁਸੀਂ?
ਬਿਲਕੁਲ, 100%।
ਸੋ ਆਮ ਆਦਮੀ ਪਾਰਟੀ ਤੋਂ ਦਿਲਪ੍ਰੀਤ ਸਿੰਘ ਜੀ ਟੋਡਰਵਾਲ ਸਾਡੇ ਨਾਲ ਜੁੜ ਚੁੱਕੇ ਨੇ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਵੱਖ-ਵੱਖ ਪਿੰਡਾਂ 'ਚ ਤੁਸੀਂ ਦੌਰਾ ਕਰਦੇ ਹੋ, ਸੋ ਅੱਜ ਸੈਦਪੁਰ ਵਿੱਚ ਪਿੰਡ ਵਿੱਚ ਪਹੁੰਚੇ ਹੋ ਤੁਸੀਂ, ਡੋਰ ਟੂ ਡੋਰ ਪ੍ਰਚਾਰ ਕਰ ਰਹੇ ਹੋ, ਸੋ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਜੀ ਪਿੰਡ ਦੇ ਵਿੱਚੋਂ?
ਦੇਖੋ ਜੀ, ਲੋਕ ਸਿਆਣੇ ਆ, ਲੋਕ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਨਿੱਤਰ ਕੇ ਆ ਗਏ ਸਾਰੇ ਤੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਆ। ਉਸੇ ਪ੍ਰਕਾਰ ਹੀ ਅੱਜ ਸੈਦਪੁਰ ਪਿੰਡ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਆ ਮੀਟਿੰਗ ਚੱਲ ਰਹੀ ਹੈ। ਸਰਦਾਰ ਸੱਜਣ ਸਿੰਘ ਚੀਮਾ ਜੀ ਇੱਥੇ ਲੋਕਾਂ ਨਾਲ ਆਪਣੇ ਵਿਚਾਰ ਸਾਂਝੇ ਕਰ ਰਹੇ ਆ ਤੇ ਲਾਲਜੀਤ ਸਿੰਘ ਭੁੱਲਰ ਜੀ ਦੇ ਹੱਕ ਦੇ ਵਿੱਚ ਜਿਹੜੀਆਂ ਵੋਟਾਂ ਦਾ ਕਹਿ ਰਹੇ ਆ ਲੋਕਾਂ ਨੂੰ, ਤੇ ਲੋਕਾਂ ਦਾ ਭਰਵਾਂ ਹੁੰਗਾਰਾ ਆ। ਲੋਕ ਇਸ ਵਾਰ ਆਮ ਆਦਮੀ ਪਾਰਟੀ ਨੂੰ ਹੀ ਵੋਟਾਂ ਪਾਉਣਗੇ, ਕਿਉਂਕਿ ਲੋਕ ਬਹੁਤ ਸਿਆਣੇ ਆ। ਜੇ ਸਾਡੇ ਦੁਆਬੇ ਦੀ ਗੱਲ ਕਰੀਏ, ਦੁਆਬਾ ਸਾਡਾ ਬਹੁਤ ਡੂੰਘਾਈ ਨਾਲ ਸੋਚਦਾ ਆ ਤੇ ਇਹ ਬਹੁਤ ਅੱਗੇ ਦਾ ਸੋਚਦਾ ਆ ਵੀ ਜੋ ਸਾਡੇ ਪੰਜਾਬ ਨੇ ਪਿਛਲੇ ਸਮਿਆਂ ਵਿੱਚ ਨੁਕਸਾਨ ਕਰਵਾਇਆ, ਉਹ ਨੁਕਸਾਨ ਦੁਬਾਰਾ ਨਾ ਹੋਵੇ।
ਜੀ ਬਿਲਕੁਲ। ਔਰ ਇੱਕ ਸਵਾਲ ਹੋਰ ਹੈ ਜੀ, ਵਿਰਸਾ ਸਿੰਘ ਵਲਟੋਹਾ, ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਇੱਕ ਬਹੁਤ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ ਕਿ ਉਹ ਬੂਟ ਜਿਹੜੇ ਆ ਉਹ ਵਾਪਸ ਕਰਵਾਉਣ ਦਾ ਵੀ ਯੋਗਦਾਨ ਪਾ ਰਹੇ ਆ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
<laughs> ਉਹ ਦੇਖੋ ਜੀ, ਉਹ ਇਹਨਾਂ ਦੀ ਬੂਟਾਂ ਦੀ ਰਾਜਨੀਤੀ ਜਿਹੜੀ ਬੜੀ ਪੁਰਾਣੀ ਹੈ। ਇਹ ਵਿਰਸਾ ਸਿੰਘ ਵਲਟੋਹਾ ਜੀ ਬੂਟ ਵਾਪਸ ਕਰਾ ਰਹੇ ਆ। ਇਸੇ ਪ੍ਰਕਾਰ ਹੀ ਸੁਖਬੀਰ ਸਿੰਘ ਬਾਦਲ ਇੱਕ ਵਾਰੀ ਸਟਾਰ ਦੇ ਬੂਟ ਜਿਹੜੇ ਸੀਗੇ 200-250 ਵਾਲੇ, ਉਹਨਾਂ ਨੂੰ ਪਾਲਿਸ਼ ਕਰਨ ਦੀ ਵੀਡੀਓ ਬੜੀਆਂ ਮਸ਼ਹੂਰ ਕੀਤੀਆਂ ਸੀ ਇਹਨਾਂ ਨੇ। ਤੇ ਇਹ ਇਹਨਾਂ ਦਾ ਜਿਹੜਾ ਬੂਟਾਂ ਦਾ ਕੈਰੀਅਰ ਬਹੁਤ ਪੁਰਾਣਾ ਆ। ਸ਼ਾਇਦ ਆਉਂਦੇ ਟਾਈਮ ਦੇ ਵਿੱਚ ਜੇ ਹੋਰ ਕੋਈ ਕੰਮ ਨਾ ਲੱਭਾ ਤਾਂ ਸ਼ਾਇਦ ਬੂਟਾਂ ਦਾ ਕੰਮ ਸ਼ੁਰੂ ਕਰਨਗੇ।
ਜੀ ਜੀ ਜੀ, ਧੰਨਵਾਦ ਜੀ, ਮਿਹਰਬਾਨੀ। ਸੋ ਆਮ ਆਦਮੀ ਪਾਰਟੀ ਤੋਂ ਪ੍ਰਦੀਪ ਸਿੰਘ ਜੀ ਥਿੰਦ ਸਾਡੇ ਨਾਲ ਜੁੜ ਚੁੱਕੇ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਥਿੰਦ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਿਲਕੁਲ ਵੱਖ-ਵੱਖ ਪਿੰਡਾਂ ਦਾ ਤੁਸੀਂ ਦੌਰਾ ਕਰ ਰਹੇ ਹੋ, ਡੋਰ ਟੂ ਡੋਰ ਪ੍ਰਚਾਰ ਕਰ ਰਹੇ ਹੋ, ਸੋ ਕਿਸ ਤਰ੍ਹਾਂ ਦਾ ਰਿਸਪੌਂਸ ਜਿਹੜਾ ਹੈ ਉਹ ਆਮ ਜਨਤਾ ਵੱਲੋਂ ਮਿਲ ਰਿਹਾ ਜੀ?
ਦੇਖੋ, ਜੇ ਆਮ ਪਬਲਿਕ ਦੀ ਗੱਲ ਕਰੀਏ ਤੇ ਆਮ ਪਬਲਿਕ ਦਾ ਇਸ ਸਰਕਾਰ ਪ੍ਰਤੀ ਝੁਕਾਅ ਬਹੁਤ ਵਧੀਆ ਵਾ, ਕਿਉਂਕਿ ਇਹ ਸਰਕਾਰ ਅਸਲ 'ਚ ਹੈ ਹੀ ਆਮ ਲੋਕਾਂ ਦੀ ਹੈ। ਜਿਹੜੀ ਸਰਕਾਰ ਨੇ 2 ਸਾਲ 'ਚ ਬਿਨਾਂ ਕਿਸੇ ਰਿਸ਼ਵਤ ਤੋਂ, ਬਿਨਾਂ ਕਿਸੇ ਪੈਸੇ ਤੋਂ ਨੌਕਰੀਆਂ ਵੰਡਤੀਆਂ ਲੋਕਾਂ ਨੂੰ। ਬਿਜਲੀ ਦੇਖੋ, ਅੱਜ 600 ਯੂਨਿਟ ਹਰ ਹਰ ਬੰਦੇ ਨੂੰ ਫ੍ਰੀ ਆ। ਤਕਰੀਬਨ ਮੈਂ ਕਹੂੰਗਾ ਵੀ ਕਿਸੇ ਇੱਕ ਵਰਗ ਨੂੰ ਨਹੀਂ, ਕਿਉਂਕਿ ਗਰੀਬ ਬੰਦੇ ਹਰ ਵਰਗ 'ਚ ਹੈਗੇ, ਲੋੜਵੰਦ ਬੰਦੇ ਹਰ ਵਰਗ 'ਚ ਹੈਗੇ ਆ, ਤੇ ਉਹਨਾਂ ਨੂੰ ਵੀ ਅੱਜ ਇਹ ਬਿਜਲੀ ਫ੍ਰੀ ਮਿਲ ਰਹੀ ਆ, ਉਹ ਵੀ ਸਹੂਲਤ ਮਾਣ ਰਹੇ ਆ। ਤੇ 2 ਸਾਲ ਦੇ ਜੇ ਕੰਮਾਂ ਨੂੰ ਦੇਖੀਏ, ਅੱਜ 800 ਤੋਂ ਪਲੱਸ ਮੁਹੱਲਾ ਕਲੀਨਿਕ, ਜਿਹਨੂੰ ਆਪਾਂ ਆਮ ਆਦਮੀ ਪਾਰਟੀ ਦਾ ਕਲੀਨਿਕ ਕਹਿੰਦੇ ਆ, ਖੋਲ੍ਹ ਦਿੱਤੇ ਆ ਪੰਜਾਬ 'ਚ, ਜਿਹੜੇ ਆਉਣ ਵਾਲੇ ਸਮੇਂ 'ਚ ਕੋਈ 2 ਤੋਂ 5000 ਕਲੀਨਿਕ ਸਰਕਾਰ ਦੀ ਕੰਪਲੀਟ ਹੋਣ ਤੱਕ ਹੋ ਜਾਣਗੇ। ਤੇ ਇਹ ਮੈਂ ਕਹਿੰਦਾ ਬਹੁਤ ਵੱਡੀ ਸਹੂਲਤ ਆ। ਲਾਗਲੇ ਹਸਪੀਟਲ ਦੀ ਗੱਲ ਕਰ ਲਈਏ ਟਿੱਬੇ ਦੀ, ਤੇ ਇੱਥੇ ਅੱਜ ਹਰ ਪ੍ਰਕਾਰ ਦੀ ਦਵਾਈ ਮਿਲਦੀ ਹੈ ਸਰਕਾਰੀ ਹਸਪਤਾਲ 'ਚ, ਜਿਹੜੀ ਕਿ ਪਹਿਲਾਂ ਕਦੀ ਨਹੀਂ ਸੁਣਿਆ ਮਿਲਦੀ ਹੈ ਦਵਾਈ। ਟੈਸਟ ਵੀ ਉੱਥੇ ਫ੍ਰੀ ਮਿਲਦੇ ਆ। ਹਾਂਜੀ।
ਧੰਨਵਾਦ ਜੀ। ਔਰ ਬਿਲਕੁਲ ਮੁਹੰਮਦ ਰਫੀ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਮੁਹੰਮਦ ਰਫੀ ਸਾਹਿਬ, ਅਕਸਰ ਤੁਹਾਨੂੰ ਦੇਖਦੇ ਆ ਗਰਾਊਂਡ ਲੈਵਲ ਤੇ ਤੁਸੀਂ ਕੰਮ ਕਰਦੇ ਹੋ, ਸੋ ਅੱਜ ਵੱਖ-ਵੱਖ ਪਿੰਡਾਂ ਦਾ ਦੌਰਾ ਕਰ ਰਹੇ ਹੋ, ਅੱਜ ਤੁਹਾਡੇ ਪਿੰਡ ਵਿੱਚ ਪਹੁੰਚੇ ਨੇ ਸੱਜਣ ਸਿੰਘ ਚੀਮਾ ਜੀ ਸੈਦਪੁਰ ਦੇ ਵਿੱਚ, ਸੋ ਇਕੱਠ ਕੀਤਾ ਹੈ, ਸੋ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਜੀ?
ਜੀ ਬਿਲਕੁਲ, ਤੁਸੀਂ ਦੇਖ ਹੀ ਰਹੇ ਹੋ, ਆਪਣੇ ਦੁਆਬਾ ਮੀਡੀਆ ਚੈਨਲ ਵਾਲੇ ਦਾ ਮੈਂ ਧੰਨਵਾਦ ਕਰਦਾ ਜੀ। ਬਹੁਤ ਵਧੀਆ ਕਵਰਿੰਗ ਤੁਸੀਂ ਸਾਨੂੰ ਸਾਡੀ ਆਮ ਆਦਮੀ ਪਾਰਟੀ ਨੂੰ ਦੇ ਰਹੇ ਹੋ, ਤਹਿ ਦਿਲੋਂ ਧੰਨਵਾਦ ਤੁਹਾਡਾ। ਅੱਜ ਪਿੰਡ ਸੈਦਪੁਰ 'ਚ ਜੋ ਆਪਣੇ ਭਾਰੀ ਇਕੱਠ ਆਮ ਆਦਮੀ ਪਾਰਟੀ ਦਾ ਹੋਇਆ, ਤੇ ਲੋਕਾਂ ਦਾ ਬਹੁਤ ਹੀ ਭਰਵਾਂ ਹੁੰਗਾਰਾ ਮਿਲਿਆ ਵਾ ਤੇ ਲੋਕ ਅੱਜ, ਪੱਤਰਕਾਰ ਸਾਹਿਬ, ਤੁਹਾਨੂੰ ਵੀ ਪਤਾ ਹੀ ਹੈ ਇਸ ਚੀਜ਼ ਦਾ। ਸੋ ਹੁਣ ਵੀ ਆਮ ਆਦਮੀ ਪਾਰਟੀ ਜੋ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਦੇ ਹੱਕ ਵਿੱਚ ਚੀਮਾ ਸਾਹਿਬ ਜੀ ਬੋਲ ਕੇ ਗਏ ਨੇ ਤੇ ਸਾਰਿਆਂ ਨੇ, ਸਾਰੇ ਪਿੰਡ ਨੇ ਬਹੁਤ ਜ਼ਿਆਦਾ ਰਿਸਪੌਂਸ ਦਿੱਤਾ ਔਰ ਲਾਈ ਇੱਕ ਇੱਕ ਮੋਹਰ ਆਮ ਆਦਮੀ ਪਾਰਟੀ ਦੇ ਬਟਨ ਨੂੰ ਦੱਬ ਕੇ, ਝਾੜੂ ਵਾਲੇ ਬਟਨ ਨੂੰ ਦੱਬ ਕੇ ਤੇ ਸੀਐਮ ਮਾਨ ਸਾਹਿਬ ਦੀ ਝੋਲੀ ਵਿੱਚ ਸੀਟ ਪਾਵਾਂਗੇ। ਪਿੰਡ ਵਾਸੀਆਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਤੁਸੀਂ ਦੇਖ ਹੀ ਲਿਆ, ਪੂਰਾ ਪੂਰਾ ਪਿੰਡ ਦਾ ਇਕੱਠ ਸੀਗਾ ਜੀ। ਸਵੇਰੇ ਅਸੀਂ ਅਮਰਕੋਟ ਵੀ ਮੀਟਿੰਗ ਕਰਕੇ ਆਏ ਹਾਂ। ਸਰਦਾਰ ਰਾਜਵਿੰਦਰ ਸਿੰਘ ਜੀ ਜੋ ਸਾਬਕਾ ਆਪਣੇ ਸਰਪੰਚ ਨੇ, ਮੌਜੂਦਾ ਸਰਪੰਚ ਨੇ, ਤੇ ਬਹੁਤ ਵਧੀਆ ਉੱਥੋਂ ਵੀ ਅਮਰਕੋਟ ਤੋਂ ਰਿਸਪੌਂਸ ਮਿਲਿਆ ਤੇ ਬੁਲਪੁਰ ਤੋਂ ਵੀ ਅਸੀਂ ਮੀਟਿੰਗਾਂ ਸਾਰੇ ਤੁਸੀਂ ਡੇਲੀ ਅਪ ਡਾਊਨ ਦੇਖਦੇ ਹੀ ਆ ਤੇ ਬਹੁਤ ਵਧੀਆ ਰਿਸਪੌਂਸ ਆ ਜੀ। ਤੇ ਲਾਈ ਮੋਹਰ ਇੱਕ ਇੱਕ ਜਿਹੜੀ ਮੋਹਰ ਆ ਝਾੜੂ ਦੇ ਬਟਨ, ਝਾੜੂ ਤੇ ਲੱਗੂਗੀ ਤੇ ਆਮ ਆਦਮੀ ਪਾਰਟੀ ਜਿਹੜੀ ਆ 92 ਸੀਟਾਂ ਜਿਹੜੀਆਂ ਜਿੱਤ ਕੇ ਪਾਰਟੀ ਆਈ ਆ, ਇੱਕ ਨਵਾਂ ਉਹਨਾਂ ਨੇ ਮਿਸਾਲ ਕਾਇਮ ਕੀਤੀ ਆ। ਔਰ ਹੁਣ ਵੀ ਤੁਸੀਂ ਦੇਖ ਲਓ, 13 ਦੀਆਂ 13 ਸੀਟਾਂ ਜਿਹੜੀਆਂ ਮਾਨ ਸਾਹਿਬ ਨੇ ਜੋ ਵਾਅਦਾ ਕੀਤਾ ਉਹ ਪ੍ਰੋਪਰ ਪੂਰਾ ਕਰਨਗੇ। ਤੇ ਬਾਕੀ ਜਿਹੜੀ ਦਵਾਈਆਂ ਦਾ ਇੱਕ ਵੀਰ ਨੇ ਸਵਾਲ ਚੱਕਿਆ, ਤੁਸੀਂ ਟਿੱਬਾ ਹਸਪੀਟਲ ਆ, ਸਾਡੇ ਮਾਨਯੋਗ ਐਸਡੀਐਮ ਸਾਹਿਬ, ਆਪਣੇ ਐਸਐਮਓ ਸਾਹਿਬ ਜੋ ਨੇ ਸਰਦਾਰ ਮੋਹਨ ਸਿੰਘ ਜੀ, ਬਹੁਤ ਵਧੀਆ ਉਹ ਵਰਕ ਆਪਣਾ ਡਿਊਟੀ ਨੂੰ ਡਿਊਟੀ ਸਮਝ ਕੇ ਕੰਮ ਕਰਦੇ ਨੇ। ਕੋਈ ਪੇਸ਼ੈਂਟ, ਕੋਈ ਵੀ ਪੇਸ਼ੈਂਟ ਯਾਨੀ ਕਿ ਮਤਲਬ ਕਿ ਵੀ ਚਲ ਜਾਏ, ਰਾਤ ਚਲ ਜਾਏ, ਦਿਨੇ ਚਲ ਜਾਏ, ਬਿਲਕੁਲ ਅਟੈਂਡ ਉਹਨਾਂ ਨੂੰ ਸਹੀ ਤਰੀਕੇ ਨਾਲ ਕਰਦੇ ਆ ਔਰ ਸਾਰੀਆਂ ਦਵਾਈਆਂ ਪੱਤਰਕਾਰ ਸਾਹਿਬ ਸਾਨੂੰ ਇਨ ਟਾਈਮ ਤੇ ਮਿਲਦੀਆਂ। ਸੋ ਇੰਨੀ ਗੱਲ ਕਹਿਣੀ ਚਾਹੁੰਦਾ, ਮਾਰਕੀਟ ਕਮੇਟੀ ਚੇਅਰਮੈਨ ਸੁਲਤਾਨਪੁਰ ਲੋਧੀ ਮੁਹੰਮਦ ਰਫੀ। ਤੇ ਸੋ ਪੱਤਰਕਾਰ ਸਾਹਿਬ, ਤੁਹਾਡਾ ਤਹਿ ਦਿਲੋਂ ਧੰਨਵਾਦ। ਆਮ ਆਦਮੀ
ਸਤਿ ਸ਼੍ਰੀ ਅਕਾਲ ਜੀ। ਸੋ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਜੀ ਆਮ ਆਦਮੀ ਪਾਰਟੀ ਨੂੰ?
ਬਹੁਤ ਵਧੀਆ, ਆਪਣੇ ਪਿੰਡ ਤੋਂ ਤਾਂ ਬਹੁਤ ਵਧੀਆ ਰਿਸਪੌਂਸ ਮਿਲਿਆ, ਹਾਂਜੀ।
ਔਰ ਲੱਗਦਾ ਕਿ ਇਸ ਵਾਰ ਜਿਹੜੀ ਖਡੂਰ ਸਾਹਿਬ ਵਾਲੀ ਸੀਟ ਆ, ਆਮ ਆਦਮੀ ਪਾਰਟੀ ਜਿਹੜੀ ਉਹ ਲੈ ਕੇ ਜਾਏਗੀ?
ਦੇਖੋ, ਉਮੀਦ ਤਾਂ ਹੈ, ਪੂਰੀ ਉਮੀਦ ਹੈ।
ਧੰਨਵਾਦ ਜੀ। ਸੋ ਆਮ ਆਦਮੀ ਪਾਰਟੀ ਹਲਕਾ ਸੁਲਤਾਨਪੁਰ ਲੋਧੀ ਤੋਂ ਹਲਕਾ ਇੰਚਾਰਜ ਸਰਦਾਰ ਸੱਜਣ ਸਿੰਘ ਜੀ ਚੀਮਾ ਸਾਹਿਬ ਸਾਡੇ ਨਾਲ ਮੌਜੂਦ ਨੇ। ਸੋ ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਚੀਮਾ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਔਰ ਸਾਰੇ ਜਿੰਨੇ ਵੀ ਦਰਸ਼ਕ ਨੇ ਦੁਆਬਾ ਟੀਵੀ ਤੇ, ਮੈਂ ਉਹਨਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਪਿਆਰ ਭਰੀ ਤੇ ਬੈਸਟ ਵਿਸ਼ੇਸ ਦੇਣਾ।
ਸਰ, ਵੱਖ-ਵੱਖ ਪਿੰਡਾਂ ਦੇ ਵਿੱਚ ਡੋਰ ਟੂ ਡੋਰ ਪ੍ਰਚਾਰ ਕਰ ਰਹੇ ਹੋ, ਸੋ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਜੀ ਪਿੰਡਾਂ ਦੇ ਵਿੱਚੋਂ?
ਦੇਖੋ, ਮੈਂ ਇਸ ਤਰ੍ਹਾਂ ਦਾ ਕਦੇ ਸੋਚਿਆ ਵੀ ਨਹੀਂ ਸੀਗਾ ਕਿ ਇੰਨਾ ਵੱਡਾ ਹੰਗਾਰਾ ਮਿਲੂਗਾ ਔਰ ਇਹ ਇਸੇ ਕਰਕੇ ਹੀ ਹੈ ਕਿ ਆਮ ਆਦਮੀ ਪਾਰਟੀ ਦੀ ਜਦੋਂ ਦੀ ਸਰਕਾਰ ਬਣੀ, ਤਕਰੀਬਨ 2, 2.25 ਸਾਲ ਹੋ ਗਏ ਨੇ ਤੇ ਉਹਨਾਂ ਨੇ ਜੋ ਕੰਮ ਕੀਤੇ ਨੇ, ਇਹ ਉਹਨਾਂ ਦੇ ਕਾਰਨ ਇੰਨੀਆਂ ਵੱਡੀਆਂ ਜਿਹੜੀਆਂ ਮੀਟਿੰਗਾਂ ਹੋ ਰਹੀਆਂ ਨੇ, ਇੰਨੇ ਵੱਧ ਚੜ੍ਹ ਕੇ ਲੋਕ ਆ ਰਹੇ ਨੇ ਔਰ ਅਸੀਂ ਕਈ ਪਿੰਡਾਂ ਦੇ ਵਿੱਚ ਅੱਜ ਹੀ ਜਿਹੜੇ ਨੇ ਉਹ ਦੂਜੀਆਂ ਪਾਰਟੀਆਂ ਚੋਂ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਅਸੀਂ ਜੁਆਇਨ ਕਰਾਇਆ। ਸੋ ਇਹ ਇਸੇ ਕਰਕੇ ਹੀ ਹੈ ਕਿ ਆਮ ਆਦਮੀ ਪਾਰਟੀ ਵਧੀਆ ਕੰਮ ਕਰ ਰਹੀ ਹੈ, ਲੋਕੀ ਪਿਆਰ ਦੇ ਰਹੇ ਆਮ ਆਦਮੀ ਪਾਰਟੀ ਨੂੰ।
ਔਰ ਜਿਹੜੀ ਖਡੂਰ ਸਾਹਿਬ ਸੀਟ ਹੈ, ਬੜੀ ਹੌਟ ਸੀਟ ਹੈ। ਸੋ ਇੱਥੇ ਇੱਕ ਮੈਂ ਗੱਲ ਤੁਹਾਨੂੰ ਕਹਿਣੀ ਚਾਹਾਂਗਾ ਕਿ ਭਗਵੰਤ ਮਾਨ ਸਾਹਿਬ ਸੁਲਤਾਨਪੁਰ ਲੋਧੀ ਦੇ ਹਜੇ ਤੱਕ ਨਹੀਂ ਪਹੁੰਚੇ ਜੀ, ਸੋ ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਪਰਸੋਂ ਆ ਰਹੇ ਨੇ 26 ਤਰੀਕ ਨੂੰ।
1 ਵਜੇ ਜਿਹੜਾ ਉਹਨਾਂ ਨੇ ਪਹੁੰਚਣਾ ਇੱਥੇ ਤੇ ਤੁਹਾਡੇ ਜਰੀਏ ਮੈਂ ਸਗੋਂ ਸੰਗਤ ਨੂੰ ਅਪੀਲ ਵੀ ਕਰਦਾ ਪਹੁੰਚਣ ਲਈ। ਔਰ ਉਹਨਾਂ ਦਾ ਬੜਾ ਪਿਆਰ ਹੈ ਸੁਲਤਾਨਪੁਰ ਲੋਧੀ ਨਾਲ, ਇਦਾਂ ਦੀ ਕੋਈ ਗੱਲ ਨਹੀਂ ਹੈ। ਉਹ ਰੁਝੇਵੇਂ ਹੀ ਇਦਾਂ ਦੇ, ਉਹਨਾਂ ਨੂੰ ਸਾਰੇ ਇੰਡੀਆ ਦੇ ਵਿੱਚ ਪ੍ਰਚਾਰ ਕਰਨਾ ਪੈ ਰਿਹਾ। ਸੋ ਇਹ ਪਰਸੋਂ 26 ਤਰੀਕ ਨੂੰ ਤਕਰੀਬਨ 12-1 ਵਜੇ ਦੇ ਆਸ-ਪਾਸ ਉਹ ਇੱਥੇ ਪਹੁੰਚਣਗੇ।
ਔਰ ਇੱਕ ਰੈਲੀ ਜਿਹੜੀ ਆ ਭਾਜਪਾ ਵੱਲੋਂ ਵੀ ਕੀਤੀ ਗਈ ਹੈ ਔਰ ਮੋਦੀ ਸਾਹਿਬ ਵੱਲੋਂ ਇੱਕ ਕੱਲ ਬਿਆਨ ਆਇਆ ਕਿ ਜਿਹੜੀ ਸਾਡੀ ਸਰਕਾਰ ਹੈ ਉਹ ਕਿਸਾਨਾਂ ਦੀ ਹਮਾਇਤੀ ਸਰਕਾਰ ਹੈ, ਕਿਸਾਨਾਂ ਦੀ ਮਦਦ ਕਰਨ ਵਾਲੀ ਸਰਕਾਰ ਹੈ। ਸੋ ਕੀ ਕਹਿਣਾ ਚਾਹੋਗੇ ਜੀ?
700 ਕਿਸਾਨਾਂ ਦੀਆਂ ਸ਼ਹੀਦੀਆਂ ਕਰਨ ਵਾਲਾ ਆਦਮੀ ਜਿਹੜਾ, ਉਹ ਕਹਿੰਦਾ ਵੀ ਮੈਂ ਕਿਸਾਨਾਂ ਨਾਲ ਪਿਆਰ ਕਰਦਾ। ਇੱਕ ਸਾਲ ਉੱਥੇ ਗਰਮੀ, ਸਰਦੀ, ਮੀਂਹ, ਧੁੱਪ ਦੇ ਵਿੱਚ ਉੱਥੇ ਇਸ ਕਿਸਾਨਾਂ ਨੂੰ ਰੋਲਣ ਵਾਲਾ ਕਹਿੰਦਾ ਵੀ ਮੈਂ ਪਿਆਰ ਕਰਦਾ। ਅਡਾਨੀਆਂ ਅੰਬਾਨੀਆਂ ਕੋਲ ਪੰਜਾਬ ਨੂੰ ਵੇਚਣ ਦੀ ਤਿਆਰੀ ਕਰ ਰਿਹਾ, ਕਿਸਾਨੀ ਨੂੰ ਵੇਚਣ ਦੀ ਤਿਆਰੀ ਕਰਦਾ, ਉਹ ਕਹਿੰਦਾ ਮੈਂ ਕਿਸਾਨਾਂ ਨੂੰ ਪਿਆਰ ਕਰਦਾ। ਇਹ ਕਿੱਦਾਂ ਦਾ ਪਿਆਰ ਹੈ? ਉਹ ਪਿਆਰ ਕਰਦਾ ਹੋਵੇ ਤੇ ਇਹਨਾਂ ਦੀਆਂ ਮੰਗਾਂ ਮੰਨ ਕੇ ਜਿਹੜੇ ਤਿੰਨ ਕਾਲੇ ਕਾਨੂੰਨ ਵਾਪਸ ਜਿਹੜੇ ਨੇ, ਉਸ ਤੋਂ ਬਾਅਦ ਮੁੱਕਰਦਾ ਨਾ। ਕੋਈ ਪਿਆਰ ਨਹੀਂ ਕਰਦਾ। ਸਭ ਤੋਂ ਵੱਡਾ ਦੁਸ਼ਮਣ ਮੋਦੀ ਹੈ ਪੰਜਾਬ ਦਾ ਜੇ ਹੈਗਾ ਤੇ, ਜਿਹੜਾ ਪੰਜਾਬ ਨੂੰ ਖਤਮ ਕਰਨਾ ਚਾਹੁੰਦਾ, ਜਿਹੜਾ ਪੰਜਾਬ ਨੂੰ ਅਡਾਨੀਆਂ ਅੰਬਾਨੀਆਂ ਨੂੰ ਵੇਚਣਾ ਚਾਹੁੰਦਾ।
ਔਰ ਵੱਖ-ਵੱਖ ਲੋਕਾਂ ਨਾਲ ਵੀ ਅੱਜ ਅਸੀਂ ਇੱਥੇ ਗੱਲਬਾਤ ਕੀਤੀ ਹੈ। ਸੋ ਆਮ ਆਦਮੀ ਪਾਰਟੀ ਤੋਂ ਕਾਫੀ ਲੋਕ ਖੁਸ਼ ਨੇ ਔਰ ਇੱਕ ਛੋਟੀ ਜਿਹੀ ਕੰਪਲੇਂਟ ਵੀ ਕਰ ਰਹੇ ਨੇ ਕਿ ਜਿਹੜਾ 1000 ਰੁਪਇਆ ਸੀਗਾ ਲੇਡੀਜ਼ ਨੂੰ, ਔਰਤਾਂ ਨੂੰ ਮਿਲਣਾ ਸੀ, ਸੋ ਇਹ ਕਦੋਂ ਐਲਾਨ ਕਰਨ ਜਾ ਰਹੀ ਹੈ ਸਰਕਾਰ?
ਦੇਖੋ ਜੀ, ਸਾਰੇ ਵਾਅਦੇ ਪੂਰੇ ਕਰ ਦਿੱਤੇ ਆ ਜੀ। ਇੱਕਦਮ ਸਾਰੇ ਕੰਮ ਨਹੀਂ ਹੁੰਦੇ, ਅਜੇ 3 ਸਾਲ ਦਾ ਸਮਾਂ ਬਾਕੀ ਹੈ ਜੀ। ਔਰ ਤੁਸੀਂ ਆਪ ਦੇਖਦੇ ਹੋ, ਇੱਥੇ ਜਿੰਨੀ ਸੰਗਤ ਬੈਠੀ ਹੈ, ਮੇਰੇ ਖਿਆਲ 'ਚ ਇੱਕ ਅੱਧੇ ਦਾ ਭਾਵੇਂ ਕਿਸੇ ਦਾ ਬਿੱਲ ਆਉਂਦਾ ਹੋਵੇ, ਨਹੀਂ ਤੇ ਬਿਜਲੀ ਦੇ ਬਿੱਲ ਮਾਫ ਨੇ।
ਜੀ ਬਿਲਕੁਲ, ਗੱਲ ਕੀਤੀ, ਕਹਿੰਦੇ ਕਿ ਜ਼ੀਰੋ ਬਿੱਲ ਹੀ ਆ ਰਿਹਾ।
ਟਿਊਬਵੈੱਲ ਦੀਆਂ ਵਾਧੂ ਬਿਜਲੀ ਆ ਰਹੀ ਹੈ, ਜਿਹੜੀਆਂ ਮੋਟਰਾਂ ਦੀ ਬਿਜਲੀ ਵਾਧੂ ਆ ਰਹੀ ਹੈ, ਕੋਈ ਤੰਗੀ ਨਹੀਂ, ਫਸਲ ਵਧੀਆ ਚੱਕੀ ਜਾ ਰਹੀ ਹੈ, ਸਕੂਲ ਹਸਪਤਾਲ 'ਚ ਬਹੁਤ ਸੁਧਾਰ ਆਇਆ, ਟੋਲ ਪਲਾਜ਼ੇ ਬੰਦ ਕਰਤੇ ਤੇ 43,000 ਸਰਦਾਰ ਭਗਵੰਤ ਸਿੰਘ ਮਾਨ ਨੇ ਬਿਨਾਂ ਸਿਫਾਰਿਸ਼ ਤੋਂ, ਬਿਨਾਂ ਪੈਸੇ ਤੋਂ ਨੌਕਰੀਆਂ ਦਿੱਤੀਆਂ ਨੇ। ਇੱਕ ਵਾਅਦਾ ਰਹਿ ਗਿਆ, ਉਹ ਵੀ ਜਿਹੜਾ ਸੈਂਟਰ ਹੈ ਉਹ ਬਹੁਤ ਤੰਗ ਕਰ ਰਿਹਾ। 8000 ਕਰੋੜ ਰੁਪਈਆ ਰੂਰਲ ਡਿਵੈਲਪਮੈਂਟ ਫੰਡ ਦਾ ਇਹ ਦੱਬੀ ਬੈਠੇ ਨੇ, ਜਿਹਦੇ ਵਾਸਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਹੁਣਾਂ ਨੂੰ ਕੋਰਟ ਦੇ ਵਿੱਚ ਜਾਣਾ ਪਿਆ। ਔਰ ਜਦੋਂ ਇਹ ਮਸਲਾ ਹੱਲ ਹੋ ਗਿਆ, ਪੈਸਾ ਆ ਗਿਆ, 1-1 ਹਜ਼ਾਰ ਰੁਪਏ ਦੀ ਵੀ ਜਿਹੜੀ ਸਾਡੀ ਗਰੰਟੀ ਹੈ, ਜਿਹੜੀ ਕੇਜਰੀਵਾਲ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਹੁਣਾਂ ਨੇ ਗਰੰਟੀ ਦਿੱਤੀ ਸੀ, ਉਹ ਪੂਰੀ ਕਰ ਦਿਆਂਗੇ।
ਧੰਨਵਾਦ ਜੀ। ਸੋ ਬਿਲਕੁਲ ਜੀ, ਆਮ ਆਦਮੀ ਪਾਰਟੀ ਤੋਂ ਸਰਦਾਰ ਸੱਜਣ ਸਿੰਘ ਜੀ ਚੀਮਾ ਸਾਹਿਬ ਸਾਡੇ ਨਾਲ ਗੱਲਬਾਤ ਕਰ ਰਹੇ ਸੀ, ਜਿਨ੍ਹਾਂ ਦੇ ਕੀਮਤੀ ਵਿਚਾਰ ਆਪਾਂ ਸੁਣੇ। ਕੈਮਰਾਮੈਨ ਦੀਪ ਸ਼ਰਮਾ ਦੇ ਨਾਲ ਜਸਦੇਵ ਸਿੰਘ ਝੰਡ, ਦੋਆਬਾ ਮੀਡੀਆ ਹਾਊਸ, ਸੁਲਤਾਨਪੁਰ ਲੋਧੀ।